ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ, ਧਾਮੀ ਸਾਹਿਬ ਨੂੰ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ, ਉਹਨੂੰ ਸੰਭਾਲਣ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ akal takht sahib ਤੋਂ ਦੋ ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰਨ।
ਅ, ਜਿਹੜਾ ਇਹ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਇਹ ਕਿਸੇ ਦਬਾਅ ਹੇਠ?
ਹੋ ਸਕਦਾ ਕਿਉਂਕਿ ਤਿੰਨ ਚਾਰ ਮਹੀਨੇ ਤੋਂ ਕਾਫੀ ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਹੇ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ। ਬਿਲਕੁਲ, ਕਿਸੇ ਨੂੰ ਵੀ, ਚਾਹੇ ਉਹ ਜਥੇਦਾਰ ਸਾਹਿਬਾਨ ਨੇ, ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ, ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ, ਉਹਨੂੰ ਲਾਉਣ ਦੀ ਤੇ ਲਾਹੁਣ ਦੀ ਜਿਹੜੀ ਜਿਹੜਾ ਅਧਿਕਾਰ ਖੇਤਰ ਹੈ, ਇਹ ਉੱਨੀ ਸੌ ਪੱਚੀ ਦੇ ਐਕਟ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਅੰਤਰਿਮ ਕਮੇਟੀ ਹੈ ਉਹਨੂੰ ਹੁੰਦਾ।
ਸਿੰਘ ਸਾਹਿਬ, giani harpreet singh ਦੇ ਉੱਤੇ ਕਾਫੀ ਨੁਕਤਾਚੀਨੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਸਾਰਾ ਜਿਹੜਾ ਪਹਿਲੂ ਹੈ ਨਾ, ਇਹ ਬੜਾ ਦੁਖਦਾਈ ਪਹਿਲੂ ਹੈ। ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇ 'ਤੇ ਰੱਖਣਾ ਚਾਹੀਦਾ।
sgpc ਪ੍ਰਧਾਨ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ?
ਦੇਖੋ, sgpc ਪ੍ਰਧਾਨ ਬਹੁਤ ਵਧੀਆ ਗੁਰਸਿੱਖ, ਨੇਕ, ਚੰਗੀ ਦਿੱਖ ਵਾਲੇ, ਬੇਦਾਗ ਔਰ ਗੁਰਸਿੱਖ ਸ਼ਖਸੀਅਤ ਨੇ। ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ। ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, ਫੇਸਬੁੱਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ, ਉਹਨਾਂ ਨੇ ਲਿਖਿਆ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਕਬੂਲਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪ੍ਰਧਾਨਗੀ ਹੈ ਉਹ ਤੋਂ ਅਸਤੀਫਾ ਦਿੰਦਾ। ਪਰ ਮੈਂ ਕਹਿੰਦਾ ਕਿ ਜੇਕਰ ਉਹ ਨੈਤਿਕਤਾ ਹੈ ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ, ਧਾਮੀ ਸਾਹਿਬ ਨੂੰ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ, ਉਹਨੂੰ ਸੰਭਾਲਣ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ akal takht sahib ਤੋਂ ਦੋ ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰਨ।
ਸਿਆਸੀ ਹਲਕੇ ਵਿੱਚ ਕਿਹਾ ਜਾ ਰਿਹਾ ਹੈ ਕਿ ਅ, ਜਿਹੜਾ ਇਹ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਇਹ ਕਿਸੇ ਦਬਾਅ ਹੇਠ?
ਹੋ ਸਕਦਾ ਕਿਉਂਕਿ ਤਿੰਨ ਚਾਰ ਮਹੀਨੇ ਤੋਂ ਕਾਫੀ ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਹੇ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ।
ਸਿੰਘ ਸਾਹਿਬ ਜੀ, ਸੱਤ ਮੈਂਬਰੀ ਕਮੇਟੀ ਨੇ ਭਰਤੀ ਦਾ ਐਲਾਨ ਕੀਤਾ ਹੈ, ਪਰ ਉਹਨੂੰ ਛਿੱਕੇ ਟੰਗ ਕੇ ਅਕਾਲੀ ਦਲ ਸਾਰੇ ਕਹਿ ਰਹੇ ਆ ਕਿ ਅਸੀਂ ਆਪਣਾ ਕੰਮ ਕਰੋ, ਤੁਸੀਂ ਆਪਣਾ ਕੰਮ ਕਰੋ। ਉਹਦੇ ਬਾਰੇ?
ਮੈਂ ਉਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ harjinder singh dhami ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ akal takht sahib ਤੋਂ ਜਿਹੜੀ ਸੇਵਾ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੀ ਝੋਲੀ ਵਿੱਚ ਪਾਈ ਗਈ ਹੈ, ਉਹ ਸੱਤ ਮੈਂਬਰੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ। ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਇਆਂ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰਨ,
ਤੁਹਾਡੇ ਅਸਤੀਫੇ ਦੀ ਵੀ ਕਾਫੀ ਚਰਚਾ ਚੱਲਦੀ ਰਹੀ, ਇਹਦੇ ਬਾਰੇ ਕੀ ਕਹਿਣਾ?
ਜਿਵੇਂ ਗੁਰੂ ਦਾ ਹੁਕਮ ਹੋਏਗਾ।
ਠੀਕ।